ਸਤਿ ਸ਼੍ਰੀ ਅਕਾਲ ਦੋਸਤੋ, ਟਾਈਮਪਾਸ ਇਸ਼ਕ। ਨਵਨੀਤ ਨੂੰ ਜਦੋਂ ਮੈਂ ਪਹਿਲੀ ਵਾਰ ਇੰਸਟਾ ਤੇ ਮੈਸੇਜ ਕਰਿਆ ਤੇ ਉਸ ਵਕਤ ਬਸ ਇੱਕ ਟਾਈਮਪਾਸ ਸੀ। ਮੈਂ ਨਹੀਂ ਸੀ ਜਾਣਦਾ ਇਹ ਕਿ ਇਹੀ ਟਾਈਮਪਾਸ ਵਾਲੀ ਲੜਕੀ ਜ਼ਿੰਦਗੀ ਦਾ ਹਿੱਸਾ ਬਣ ਜਾਵੇਗੀ। ਵਕਤ ਗੁਜ਼ਰਦਾ ਗਿਆ ਤੇ ਇੱਕ ਦੂਜੇ ਦੇ ਕਰੀਬ ਹੁੰਦੇ ਗਏ। ਕਦੇ ਫਿਲਮ ਦੇਖਣ ਚਲੇ ਜਾਣਾ, ਕਦੇ ਪਾਰਕ 'ਚ ਬੈਠ ਜਾਣਾ। ਲਵ you love you ਬੋਲਦੇ ਇੱਕ ਦੂਜੇ ਦੀ ਆਦਤ ਪਾ ਬੈਠੇ। ਇੱਕ ਦੂਜੇ ਬਿਨਾਂ ਰਹਿ ਨਹੀਂ ਹੁੰਦਾ ਸੀ। ਵਕਤ ਗੁਜ਼ਰਦੇ ਉਸ ਨੂੰ ਰਿਸ਼ਤੇ ਆਉਣ ਲੱਗ ਗਏ ਤੇ ਉਸਨੇ ਟਾਲ ਦੇਣਾ। ਇੱਕ ਦਿਨ ਉਸਨੇ ਆਪਣੀ ਮੰਮੀ ਕੋਲ ਮੇਰਾ ਜ਼ਿਕਰ ਕੀਤਾ ਤੇ ਮੰਮੀ ਨੇ ਪਾਪਾ ਨੂੰ ਦੱਸਿਆ। ਪਾਪਾ ਖੂਬ ਗੁੱਸੇ ਹੋਏ ਤੇ ਮੇਰੇ ਬਾਰੇ ਪੁੱਛਿਆ ਤੇ ਦੱਸਿਆ ਕਿ ਮੈਂ ਬੇਰੁਜ਼ਗਾਰ ਹਾਂ। ਫਿਰ ਉਹਨਾਂ ਨੇ ਸ਼ਰਤ ਰੱਖੀ ਕਿ ਮੁੰਡਾ ਕੈਨੇਡਾ ਚਲਾ ਜਾਵੇ ਤਾਂ ਕਰ ਦੇਵਾਂਗੇ। ਦੋ ਸਾਲ ਤੱਕ ਭੱਜ ਦੌੜ ਕਰਨ ਤੇ ਵੀ ਕੈਨੇਡਾ ਦਾ ਕੰਮ ਨਹੀਂ ਬਣਿਆ। ਨਵਨੀਤ ਨਾਲ ਰੋਜ਼-ਰੋਜ਼ ਦੇ ਲੜਾਈ ਝਗੜੇ ਵੱਧਦੇ ਗਏ ਤੇ ਮਹੀਨਾ-ਮਹੀਨਾ ਗੱਲ ਨਹੀਂ ਹੋਣੀ। ਇੱਕ ਵਾਰ ਅਜਿਹੀ ਲੜਾਈ ਹੋਈ ਕਿ ਫੈਮਿਲੀ ਨੂੰ ਮੰਦਾ ਚੰਗਾ ਬੋਲ ਦਿੱਤਾ। ਫਿਰ ਉਸਨੇ ਕਹਿ ਦਿੱਤਾ, ਬਸ ਹੁਣ ਸਭ ਖਤਮ। ਮੈਂ ਸੋਚਿਆ ਸ਼ਾਇਦ ਇਸ ਵਾਰ ਵੀ ਪਹਿਲਾਂ ਵਾਂਗ ਹੋਵੇਗਾ ਤੇ ਵਾਪਸ ਆ ਜਾਵੇਗੀ। ਅਚਾਨਕ ਉਸਦੀ ਮੰਮੀ ਦੀ ਬਹੁਤ ਤਬੀਅਤ ਖਰਾਬ ਹੋ ਗਈ। ਕੁਝ ਦਿਨ ਹਸਪਤਾਲ ਰਹਿਣ ਪਿੱਛੋਂ ਜਦ ਘਰ ਆਈ ਤਾਂ ਉਸਦੀ ਮਾਸੀ ਪਤਾ ਲੈਣ ਆਈ ਤੇ ਉਸਨੇ ਨਵਨੀਤ ਦੇ ਰਿਸ਼ਤੇ ਦੀ ਫਿਰ ਗੱਲ ਤੋਰੀ ਤੇ ਮੰਮੀ ਬਹੁਤ ਖੁਸ਼ ਹੋਏ। ਮੰਮੀ ਦੇ ਹਾਲਾਤ ਵੇਖ ਕੇ ਖੁਸ਼ੀ ਖਾਤਰ ਉਸਨੂੰ ਹਾਂ ਕਰਨੀ ਪਈ ਤੇ ਦੋ ਤਿੰਨ ਮਹੀਨੇ ਗੁਜ਼ਰ ਗਏ। ਮੈਂ ਵੀ ਆਕੜ ਕਰਕੇ ਮੈਸੇਜ ਨਹੀਂ ਕਰਿਆ। ਜਦ ਕਰਿਆ ਤੇ ਸਭ ਕੁਝ ਖਤਮ ਹੋ ਗਿਆ ਸੀ। ਉਸ ਦਿਨ ਲੱਗਿਆ ਸੀ ਕਿ ਮੇਰਾ ਜ਼ਿੰਦਗੀ ਦਾ ਮਕਸਦ ਖਤਮ ਹੋ ਗਿਆ, ਮਰ ਜਾਣ ਨੂੰ ਦਿਲ ਕਰਦਾ। ਠੀਕ ਹੈ, ਜਦੋਂ ਪਿਆਰ ਪਾਉਣ ਨੂੰ ਦਿਲ ਕਰਦਾ, ਠੀਕ ਹੈ, ਜਦੋਂ ਪਿਆਰ ਹੁੰਦਾ ਪਤਾ ਨਹੀਂ ਚੱਲਦਾ, ਪਰ ਪਿਆਰ ਕਰਨ ਤੋਂ ਪਹਿਲਾਂ ਸਾਨੂੰ ਫੈਮਿਲੀ ਬੈਕਗਰਾਊਂਡ ਵੀ ਦੇਖਣਾ ਚਾਹੀਦਾ, ਨਹੀਂ ਤੇ ਬਾਅਦ 'ਚ ਬਹੁਤ ਤਕਲੀਫ ਹੁੰਦੀ ਹੈ। ਟੇਕ ਕੇਅਰ ਕਹਿਣ ਵਾਲੇ ਦੁੱਖ ਦਿੰਦੇ ਜਾਂ ਦੇ ਜਾਂਦੇ ਨੇ ਜਾਂਦੇ ਜਾਂਦੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।